ਸਰਕਾਰ ਤੁਹਾਡੇ ਦੁਆਰ ਦੇ ਤਹਿਤ ਜਿੱਥੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਗੁਰਦਾਸਪੁਰ ਹਲਕੇ ਦੇ ਵਿੱਚ ਵੀ ਲਗਾਤਾਰ ਚੇਅਰਮੈਨ ਰਮਨ ਬਹਿਲ ਜੀ ਦੀ ਯੋਗ ਅਗਵਾਈ ਹੇਠ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਵੱਖ-ਵੱਖ ਪਿੰਡਾਂ ਔਰ ਸ਼ਹਿਰ ਦੀਆਂ ਅਲੱਗ-ਅਲੱਗ ਵਾਰਡਾਂ ਦੇ ਵਿੱਚ ਲਗਾਤਾਰ ਕੈਂਪ ਚੱਲ ਰਹੇ ਹਨ ਔਰ ਇਹਨਾਂ ਦੇ ਵਿੱਚ ਲਗਾਤਾਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਬਹਿ ਕੇ ਮੌਕੇ ਤੇ ਹੀ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਰਹੇ ਹਨ। ਅੱਜ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੀਵਨਵਾਲ ਵਿਖੇ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਚੇਅਰਮੈਨ ਰਮਨ ਬਹਿਲ ਜੀ ਨੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਹਦਾਇਤਾਂ ਕਰਕੇ ਲੋਕਾਂ ਦੇ ਕਈ ਸਾਲਾਂ ਦੇ ਪੁਰਾਣੇ ਮਸਲੇ ਹੱਲ ਕਰਵਾਏ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਾਣਾ ਸ਼ੇਰਗਿੱਲ ਦੀ ਅਗਵਾਈ ਹੇਠ ਇਕੱਠੇ ਹੋਏ ਸਨ ਔਰ ਮੌਕੇ ਤੇ ਹੀ ਦੇਖਣ ਵਿੱਚ ਆਇਆ ਕਿ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਲਗਾਤਾਰ ਉਹਨਾਂ ਦੇ ਹੱਲ ਕਰ ਰਹੇ ਸਨ। ਉੱਥੇ ਹੀ ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਸੂਬਾ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਲਗਾਤਾਰ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਗੁਰਦਾਸਪੁਰ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਲੋਕ ਭਾਰੀ ਬਹੁਮਤ ਦੇ ਨਾਲ ਜਿਤਾਉਣਗੇ।
ਸਰ, ਭਗਵੰਤ ਮਾਨ ਜੀ ਦਾ ਬਹੁਤ ਵਧੀਆ ਉਪਰਾਲਾ ਸਰਕਾਰ ਆਪਦੇ ਦੁਆਰ। ਅੱਜ ਪਿੰਡ ਜੀਵਨਵਾਲ ਵਿੱਚ ਆ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਦੇ ਸਾਰੇ ਹੀ ਮਹਿਕਮੇ, ਭਾਵੇਂ ਉਹ ਪੈਨਸ਼ਨ ਨਾਲ ਸੰਬੰਧਿਤ ਆ, ਭਾਵੇਂ ਉਹ ਮਾਲ ਮਹਿਕਮੇ ਨਾਲ ਸੰਬੰਧਿਤ ਆ, ਭਾਵੇਂ ਉਹ ਹੈਲਥ ਦੇ ਨਾਲ ਸੰਬੰਧਿਤ ਆ, ਭਾਵੇਂ ਉਹ ਸੇਵਾ ਕੇਂਦਰ ਨਾਲ ਸੰਬੰਧਿਤ ਆ, ਉਹ ਸਾਰੇ ਅੱਜ ਮਹਿਕਮੇ ਲੋਕਾਂ ਦੇ ਕੋਲ ਆਏ ਨੇ ਔਰ ਲੋਕ ਲਗਾਤਾਰ ਜਿਹੜੇ ਆਪਣੇ ਰੋਜ਼ਮੱਰਾ ਦੇ ਕੰਮ ਨੇ ਇੱਥੇ ਆ ਕੇ ਕਰਵਾ ਰਹੇ ਨੇ। ਔਰ ਇਹਦੇ ਨਾਲ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਆ, ਲੋਕਾਂ ਦਾ ਸਮਾਂ ਬਚ ਰਿਹਾ, ਲੋਕਾਂ ਨੂੰ ਜਿਹੜਾ ਦਫ਼ਤਰਾਂ 'ਤੇ ਜਾ ਕੇ ਖੱਜਲ ਖੁਆਰੀ ਹੁੰਦੀ ਸੀ, ਉਹ ਬੰਦ ਹੋ ਗਈ ਆ। ਔਰ ਲਗਾਤਾਰ ਹਰ ਸਟਾਲ ਦੇ ਉੱਪਰ ਤੁਸੀਂ ਦੇਖ ਰਹੇ ਹੋ ਵੱਖਰੇ ਵੱਖਰੇ ਬਣੇ ਨੇ, ਉੱਥੇ ਲੋਕ ਆਪਣੇ ਕੰਮ ਜਿਹੜੇ ਨੇ ਉਹ ਕਰਵਾ ਰਹੇ ਨੇ। ਅੱਜ ਸਾਡੇ ਨਾਲ ਉਚੇਚੇ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਰਾਣਾ ਰਣਜੀਤ ਜੀ ਬੱਬਰੀ ਸਾਹਿਬ, ਉਹਨਾਂ ਦੇ ਨਾਲ ਇਸ ਜੀਵਨਵਾਲ ਤੋਂ ਸਾਡੀ ਆਮ ਆਦਮੀ ਪਾਰਟੀ ਦੇ ਲਾਡੀ ਜੀ, ਰੰਧਾਵਾ ਜੀ, ਗੁਰਵਿੰਦਰ ਜੀ, ਸਰਦਾਰ ਜੀਤ ਸਿੰਘ ਜੀ, ਸਰਦਾਰ ਤਰਲੋਕ ਸਿੰਘ ਜੀ ਔਰ ਉਚੇਚੇ ਤੌਰ ਤੇ NRI ਭਾਜੀ ਸਾਡੇ ਕੋਲ ਧਾਰੀਵਾਲ ਤੋਂ ਅੱਜ ਆਏ ਨੇ, ਇਹਨਾਂ ਨੂੰ ਵੀ ਇੱਥੇ ਜੀ ਆਇਆਂ ਨੂੰ ਆਖਦੇ ਹਾਂ, ਤਲਵਿੰਦਰ ਜੀ, ਜਸਪਾਲ ਜੀ। ਸੋ ਅਸੀਂ ਸਾਰੇ ਹੀ ਇਸ ਗੱਲ ਲਈ ਯਤਨਸ਼ੀਲ ਤੇ ਕਰਮਸ਼ੀਲ ਆ ਕਿ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਮਿਲੇ। ਆਹ ਤੁਸੀਂ ਦੇਖਿਆ ਸਾਡੇ ਰੈਵਨਿਊ ਰਿਕਾਰਡ ਦੇ ਵਿੱਚ ਮਿਸਟਰ ਅਸ਼ਵਨੀ ਨਾਇਬ ਤਹਿਸੀਲਦਾਰ, ਉਹ ਵੀ ਇੱਥੇ ਨੇ, ਪਟਵਾਰੀ ਸਾਹਿਬ ਇੱਥੇ ਨੇ। ਲਗਾਤਾਰ ਉੱਥੇ ਹੀ ਰਿਪੋਰਟ ਕਰਕੇ ਮੌਕੇ ਤੇ ਹੀ ਪੈਨਸ਼ਨ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ।
ਹੈਲਥ ਵਾਲੇ ਮੈਡੀਸਨ ਜਿਹੜੀਆਂ ਨੇ ਫ੍ਰੀ ਦੇ ਰਹੇ ਨੇ। ਇਸੇ ਤਰੀਕੇ ਨਾਲ ਬਾਕੀ ਕੰਮ ਜਿਹੜੇ ਹੋ ਰਹੇ ਨੇ। ਸੋ ਮੈਂ ਸਮਝਦਾ ਕਿ ਬੜੀ ਦੇਰ ਬਾਅਦ ਇਹ ਆਮ ਆਦਮੀ ਪਾਰਟੀ ਦਾ ਇੱਕ ਉਪਰਾਲਾ ਅੱਜ ਲੋਕਾਂ ਨੂੰ ਬਹੁਤ ਵਧੀਆ ਸਾਬਤ ਹੋ ਰਿਹਾ। ਔਰ ਤੁਸੀਂ ਦੇਖ ਰਹੇ ਹੋ ਲੋਕ ਪਿਛਲੀ ਦੋ ਸਰਕਾਰਾਂ ਤੋਂ ਕਿੰਨੇ ਔਖੇ ਸਨ। ਤੁਸੀਂ ਆਪ ਉਹਨਾਂ ਦੀ ਗੱਲਾਂ ਸੁਣੀਆਂ ਨੇ, ਕਿਸ ਤਰੀਕੇ ਨਾਲ ਇੱਕ ਛੋਟਾ ਜਿਹਾ ਰਾਸ਼ਨ ਦੇਣ ਵਾਸਤੇ ਗਰੀਬਾਂ ਨੂੰ ਕਿਵੇਂ ਜਲੀਲ ਕੀਤਾ ਗਿਆ, ਜਿਹੜਾ ਉਹਨਾਂ ਦਾ ਆਪਣਾ ਹੱਕ ਹੈ। ਰੋਟੀ ਤੇ ਪਰਮਾਤਮਾ ਵੱਲੋਂ ਦਿੱਤੀ ਜਾਂਦੀ ਆ, ਪਰਮਾਤਮਾ ਅੰਨਦਾਤਾ ਹੁੰਦਾ, ਤੇ ਜੇ ਬੰਦੇ ਨੂੰ ਕਿਤੇ ਸਮਾਂ ਮਿਲ ਜਾਵੇ ਤੇ ਗਰੀਬ ਦੇ ਮੂੰਹ 'ਚ ਰੋਟੀ ਨਾ ਪੈਣ ਦੇਵੇ ਤੇ ਕਿੱਡਾ ਵੱਡਾ ਦੁਖਾਂਤ ਆ। ਸੋ ਮੈਂ ਸਮਝਦਾ ਵੀ ਅੱਜ ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ। ਮੈਂ ਪਿੰਡਾਂ ਦੇ ਵਿੱਚ ਫਿਰ ਕੇ ਦੇਖਿਆ, ਜਿਹੜਾ ਆਟਾ ਆਪਾਂ ਦੇਣਾ ਸ਼ੁਰੂ ਕਰਤਾ ਸਰਕਾਰ ਵੱਲੋਂ, ਉਹ ਲੋਕਾਂ ਦੇ ਵਿੱਚ ਬਹੁਤ ਇੱਕ ਉਹਦੀ ਪੋਜ਼ੀਟਿਵ ਗੱਲ ਗਈ ਆ। ਲੋਕਾਂ ਨੂੰ ਹੁਣ ਆਪਣੇ ਘਰਾਂ 'ਚ ਬੈਠ ਕੇ ਰਾਸ਼ਨ ਮਿਲਣਾ ਸ਼ੁਰੂ ਹੋ ਗਿਆ। ਸੋ ਸਾਰੀਆਂ ਸਹੂਲਤਾਂ ਜਿਹੜੀਆਂ ਕਈ ਸਾਲਾਂ ਤੋਂ ਲੋਕ ਵਾਂਝੇ ਸਨ, ਅੱਜ ਲਗਾਤਾਰ ਉਹਨਾਂ ਨੂੰ ਮਿਲ ਰਹੀਆਂ ਨੇ। ਸੋ ਪਰਮੇਸ਼ਵਰ ਕਿਰਪਾ ਕਰੇ, ਭਗਵੰਤ ਮਾਨ ਜੀ ਦਾ ਇਹ ਉਪਰਾਲਾ ਸ਼ਲਾਘਾਯੋਗ ਆ। ਇਲਾਕੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਸਰਕਾਰ ਤੁਹਾਡੀ ਆਪਣੀ ਸਰਕਾਰ ਆ, ਤੁਹਾਡੇ ਵੱਲੋਂ ਤੁਹਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਨ ਵਾਲੀ ਸਰਕਾਰ ਆ। ਔਰ ਸਾਡੇ ਸਾਰੇ ਵਲੰਟੀਅਰਸ, ਪ੍ਰਧਾਨ ਜੀ ਵੀ ਇੱਥੇ ਨੇ, ਯਤਨਸ਼ੀਲ ਆ। ਅੱਜ ਸਵੇਰ ਤੋਂ ਪਹਿਲਾ ਕੈਂਪ ਵਾਰਡ ਨੰਬਰ 4 'ਚ ਸੀਗਾ ਘਰਾਲੇ 'ਚ, ਉਸ ਤੋਂ ਬਾਅਦ ਨਵੇਂ ਪਿੰਡ ਸੀਗਾ ਗੁਰਦਾਸ ਨੰਗਲ, ਉਸ ਤੋਂ ਬਾਅਦ ਖੋਖਰ, ਸਿੱਧਵਾਂ ਤੇ ਹੁਣ ਜੀਵਨਵਾਲ। ਇਸੇ ਤਰ੍ਹਾਂ ਰੋਜ਼ ਲਗਾਤਾਰ ਪੰਜ ਪੰਜ ਛੇ ਛੇ ਕੈਂਪ ਲਾ ਕੇ ਸਾਰੇ ਹਲਕੇ ਨੂੰ ਕਵਰ ਕਰਕੇ ਲੋਕਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਧੰਨਵਾਦ।